ਸਾਨੂੰ ਥਾਣਾ ਸਿਵਲ ਲਾਈਨ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਕੁਝ ਦੋਸਤ ਸੀਗੇ ਜਿਹੜੇ ਅਜੀਤ ਰੋਡ ਤੇ ਇਕੱਠੇ ਹੋਏ ਸੀਗੇ ਉਹਨਾਂ ਦੀ ਆਪਸੀ ਕੋਈ ਕਹਾਣੀ ਹੋ ਗਈ ਸੀ ਜਿਸ ਵਜ੍ਹਾ ਕਰਕੇ ਉਹਨਾਂ ਦੀ ਲੜਾਈ ਹੋ ਗਈ ਸੀ ਤੇ ਉਸ ਲੜਾਈ 'ਚ ਇੱਕ ਜਿਹੜਾ ਨੌਜਵਾਨ ਅਮਰੋਜ ਸਿੰਘ ਉਸ ਲੜਾਈ ਦੇ ਸੱਟਾ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਸੀ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕਰਕੇ ਸਾਡੇ ਐਸਐਸਪੀ ਮੈਡਮ ਅਮਨੀਤ ਕੌਂਡਲ ਆਈਪੀਐਸ ਐਸਪੀ ਸਿਟੀ ਨਰਿੰਦਰ ਸਰ ਇਹਨਾਂ ਦੀ ਓਵਰਆਲ ਸੁਪਰਵੀਜ਼ਨ ਅੰਡਰ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਜਿਦੇ ਵਿੱਚ ਅਸੀਂ ਐਸਐ ਇੱਕ ਵੱਖਰੀ ਟੀਮ ਬਣਾਈ ਇੰਚਾਰ ਸੀਆਈਏ ਕੁਲਦੀਪ ਇਹਨਾਂ ਦੀ ਇੱਕ ਵੱਖਰੀ ਟੀਮ ਬਣਾਈ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਹੈ ਭਾਲ ਆ ਸਟਾਰਟ ਕਰਦੀ ਇਹਦੇ ਵਿੱਚ ਅਸੀਂ ਕਾਫੀ ਟੈਕਨੀਕਲ ਐਨਾਲਿਸਿਸ ਕੀਤਾ ਹੋਰ ਵੀ ਸਿਕਰਟ ਸੋਰਸਸ ਤੋਂ ਸਾਰਾ ਕੰਮ ਕਰਦੇ ਹੋਏ ਉਸ ਸਮੇਂ ਸਿਵਲ ਲਾਈਨ ਦੀ ਟੀਮ ਨੂੰ ਤੇ ਸੀਆਈਡੀ ਟੀਮ ਨੂੰ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇਸ ਦੇ ਵਾਰਦਾਤ ਕਰਨ ਵਾਲੇ ਤਿੰਨੋਂ ਦੋਸ਼ੀ ਸੀ ਜਿਸ ਨੂੰ ਗ੍ਰਿਫਤਾਰ ਕਰ ਲਿਆ ਜੀ ਇਹਨਾਂ ਵਿੱਚੋਂ ਇੱਕ ਦੋਸ਼ੀ ਦਾ ਨਾਮ ਹੈਗਾ ਜੀ ਸ਼ਾਹਬਾਜ਼ ਸਿੰਘ ਇੱਕ ਦਾ ਨਾਮ ਹੈਗਾ ਅਮਰਿਤਪਾਲ ਤੇ ਤੀਜਾ ਹੈਗਾ ਖੁਸ਼ਪ੍ਰੀਤ ਖੋਸ਼ ਹੈ। ਇਹਦੀ ਵਜ੍ਹਾ ਇਹ ਸੀਗੀ ਕਿ ਇਹ ਆਪਸ ਜਿੰਨੇ ਵੀ ਮੁੰਡੇ ਸੀ 10-12 ਜਾਣੇ ਆਪਸ ਇਕੱਠੇ ਹੋਏ ਸੀ ਜਿਹੜੇ ਦੋਸਤ ਸੀਗੇ ਇੱਕ ਦੂਜੇ ਨੂੰ ਜਾਣਦੇ ਸੀਗੇ ਕੋਈ ਸਕੂਲ 'ਚ ਪੜ੍ਹਦੇ ਸੀ ਕੋਈ ਕਾਲਜ ਪੜ੍ਹਦੇ ਸੀ ਸਾਰੇ ਇੱਕ ਦੂਜੇ ਨੂੰ ਅੱਗੇ ਦੀ ਅੱਗੇ ਜਾਣਦੇ ਸੀਗੇ ਤੇ ਇਹ ਉਸ ਦਿਨ ਇੱਥੇ ਇਹਨਾਂ 'ਚੋਂ ਇੱਕ ਦੋਸਤ ਦਾ ਪੀਜੀ ਸੀਗਾ ਜੀ ਅਜੀਤ ਰੋਡ ਤੇ ਜਿੱਥੇ ਇਹਨਾਂ ਨੇ ਇਕੱਠੇ ਹੋ ਕੇ ਉੱਥੇ ਡਰਿੰਕ ਕੀਤੀ ਉੱਥੇ ਡਰਿੰਕ ਕਰਕੇ ਇਹਨਾਂ ਦੀ ਕੋਈ ਆਪਸੀ ਮਾੜੀ-ਮੋਟੀ ਕਹਾ ਸੁਣੀ ਹੋ ਗਈ ਜਿਸ ਵਜ੍ਹਾ ਕਰਕੇ ਉੱਥੋਂ ਤਿੰਨ-ਚਾਰ ਜਾਣੇ ਸੀ ਜਿਹੜੇ ਉੱਠ ਕੇ ਉੱਥ ਤੋ ਬਟ ਫਿਰ ਵੀ ਇਹਨਾਂ ਦੀ ਫੋਨ ਤੇ ਆਪਸੀ ਇਹ ਵਾਰਤਾਲਾਪ ਹੁੰਦਾ ਰਿਹਾ ਬਟ ਫਿਰ ਉੱਥੇ ਏਦਾਂ ਹੀ ਇਹਨਾਂ ਦੀ ਬਹਿਸ-ਬਾਜੀ ਹੋ ਗਈ ਤੇ ਜਿਹੜੇ ਇਹਨਾਂ ਦੇ ਕੁਝ ਦੋਸਤ ਸੀ ਜਿਹੜੇ ਉੱਥੇ ਪੀਜੀ'ਚ ਬੈਠੇ ਸੀ ਉਹ ਫਿਰ ਉੱਥੇ ਮੌਕੇ ਤੇ ਆਏ ਜਿੱਥੇ ਇਹਨਾਂ ਦੀ ਲੜਾਈ ਹੁੰਦੀ ਆ ਲੜਾਈ ਦੌਰਾਨ ਤੇ ਅਮਰੋਦ ਸਿੰਘ ਦੇ ਸੱਟਾ ਲੱਗਦੀਆਂ ਸੱਟਾਂ ਲੱਗਨ ਕਰਕੇ ਉਹਦੀ ਮੌਤ ਹੋ ਜਾਂਦੀ ਸਾਰੇ ਨੌਜਵਾਨ ਬਟਿੰਡੇ ਦੇ ਰਹੇ ਆ ਇਹ ਜੀ ਜਿਹੜੇ ਤਾਂ ਦੋਸ ਸੀਗੇ ਜੀ ਸਾਰੇ ਇਹ ਤਕਰੀਬਨ ਬਠਿੰਡਾ ਤੇ ਮੁਕਸਰ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਨੂੰ ਬਿਲੋਂਗ ਕਰਦੇ ਸੀਗੇ ਜੀ ਇਹ ਬਟ ਕੋਈ ਜਿੱਦਾਂ ਕਿ ਇੱਥੇ ਹਾਈਲਾਈਟਸ ਦੀ ਤਿਆਰੀ ਕਰਦਾ ਸੀਗਾ ਕੋਈ ਕਿਸੇ ਸਕੂਲ ਕਾਲਜ ਪੜਦਾ ਸੀ ਇਦਾਂ ਹੀ ਹਮੋਮਰੀ ਸੀਗੇ ਤੁਸੀਂ ਇਹ ਆਪਾਂ ਕਹਿ ਸਕਦੇ ਆਂ ਵੀ 18 ਤੋਂ 22-23 ਸਾਲ ਦੇ ਵਿੱਚ ਵਿੱਚ ਸਾਰੇ ਨੌਜਵਾਨ ਸੀਗੇ ਜੀ ਸੱਟਾਂ ਇਹਨਾਂ ਨੇ ਜੋ ਸਾਨੂੰ ਉਹਨਾਂ ਦੇ ਮਰਨ ਵਾਲਾ ਜੋ ਲੜਕਾ ਹੈਗਾ ਜਾਂ ਹੋਰ ਸਾਨੂੰ ਆਸੇ ਪਾਸੇ ਉਹ ਜਾਂ ਮੌਕੇ ਤੇ ਲੜਕੇ ਸੀ ਜਿਉਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਨਾਂ ਕੋਲੇ ਕਾਪਾ ਸੀਗਾ ਜਿਸ ਦਾ ਇਸਤੇਮਾਲ ਕਰਦੇ ਹੋਏ ਇਹਨਾਂ ਨੇ ਬਰੋਜ ਦੇ ਸੱਟਾਂ ਮਾਰੀਆਂ ਸੀਗੀਆਂ ਤੇ ਸੱਟਾਂ ਲੱਗਣ ਕਰਕੇ ਉਹਦੀ ਮੌਤ ਹੋ ਗਈ ਵਜ੍ਹਾ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕੋਈ ਪ੍ਰਾਣੀ ਰੰਜਿਸ਼ ਸੀ ਸੀ ਦੋਸਤ ਸੀਗੇ ਸ਼ਰਾਬ ਪੀ ਰਹੇ ਸੀ ਉੱਥੇ ਬਹਿਸ ਬਾਜ਼ੀ ਹੋ ਗਈ ਬਸ ਆਪੇ ਕਿਸੇ ਸ਼ਰਾਬ ਦੇ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਅਗਰੈਸਿਵ ਹੋ ਗਏ ਅਗਰੈਸਿਵ ਹੋ ਕੇ ਫਿਰ ਇੰਨਾ ਨੇ ਉਹਦੇ ਅਮਰੋਜ ਦੇ ਸੱਟਾਂ ਮਾਰੀਆਂ ਜਿਸ ਦੀ ਉਹ ਤਾਬਨਾ ਚੱਲਦੇ ਹੋਏ ਉਸ ਦੀ ਮੌਤ ਹੋ ਗਈ ਸਾਬ ਸਭ ਤੁਸੀਂ ਉਹਨਾਂ ਦੇ ਰਿਕਰਡ ਦੀ ਗੈਰਸਵਾਹੀ ਹੈ ਕਿ ਇਹ ਕਹਿੰਦਾ ਸੀ ਜਿਸ ਨੇ ਇਹ ਗੈਰਸਵਾਹੀ ਕੀਤੀ ਉਹ ਨੂੰ ਦੇਖੋ ਉਹਦੇ ਵਿੱਚ ਕੀ ਸੀਗਾ ਕਿ ਜੋ ਸਾਨੂੰ ਪ੍ਰੀਲਿਮਨਰੀ ਹੈ ਜਿਹੜੀਆਂ ਇਨਵੈਸਟੀਗੇਸ਼ਨਸ ਜੋ ਚੀਜ਼ਾਂ ਸਾਹਮਣੇ ਆਈਆਂ ਇਹ ਸਾਹਮਣੇ ਇਹ ਆਇਆ ਵੀ ਜਦੋਂ ਅਜੀਤ ਰੋਡ ਜਿਹੜਾ ਇਹਨਾਂ ਦਾ ਪੀਜੀਸੀ ਜਦੋਂ ਉਸ ਕਮਰੇ ਦੇ ਵਿੱਚ ਬੈਠੇ ਇਹ ਡਰਿੰਕ ਕਰ ਰਹੇ ਸੀਗੇ ਤਾਂ ਉਹਨਾਂ ਵਿੱਚੋਂ ਇੱਕ ਦੋਸਤ ਨੇ ਕੋਈ 2-3 ਆਪਦੇ ਹੋਰ ਦੋਸਤ ਬੁਲਾ ਲਏ ਤਾਂ ਇਹਨਾਂ ਦਾ ਇਹ ਕਹਿਣਾ ਸੀਗਾ ਵੀ ਜਿੱਦਾਂ ਕਿ ਉਹ ਫੁਗਰੇ ਟਾਈਪ ਆ ਜੀ ਅਸੀਂ ਉੱਥੋਂ ਉੱਠ ਕੇ ਆ ਗਏ ਤਾਂ ਉਹਨਾਂ ਚੋਂ ਇੱਕ ਦੋਸਤੋਂ ਨਾਰਾਜ਼ ਹੋ ਗਿਆ ਵੀ ਤੁਸੀਂ ਮੇਰੀ ਬੇਇੱਜ਼ਤੀ ਕਰਤੀ ਜੀ ਮੈਂ ਆਪਣਾ ਦੋਸਤ ਬੁਲਾਏ ਸੀ ਤੁਸੀਂ ਉੱਥੇ ਬੈਠੇ ਨਹੀਂ ਇਹ ਬੈਠੇ ਨਹੀਂ ਬਸ ਇਹੋ ਜਿਹੀਆਂ ਗੱਲਾਂ ਸੀਗੀਆਂ ਤੇ ਜਿਸ ਤੋਂ ਇਹ ਹਾਂਜੀ ਹਾਂਜੀ ਇਹਦੇ ਵਿੱਚ ਅਸੀਂ ਜੋ ਤਿੰਨ ਦੋਸ਼ੀ ਸੀ ਜਿਹੜਾ ਮਰਨ ਵਾਲਾ ਲੜਕਾ ਸੀ ਉਹਨਾਂ ਦੇ ਪਿਤਾ ਜੀ ਨੇ ਤੁਹਾਨੂੰ ਬਿਆਨ ਲਿਖਾਇਆ ਸੀ ਉਹਦੇ ਵਿੱਚ ਤਿੰਨ ਦੋਸ਼ੀ ਬਾਈ ਨੇਮ ਸੀਗੇ ਜੀ ਜੋ ਤਿੰਨੋਂ ਦੋਸ਼ੀ ਅਸੀਂ ਗ੍ਰਿਫਤਾਰ ਕਰਦੇ ਹਾਂ ਦੇਖੋ ਜਿਹੜਾ ਮਰਨ ਵਾਲਾ ਲੜਕਾ ਹੈਗਾ ਜੀ ਅਮਰੋਜ ਹੈ ਉਹਦਾ ਜਿਹੜਾ ਮੇਨ ਦੋਸ਼ੀ ਹੈ ਜੀ ਉਸਦਾ ਨਾਮ ਹੈਗਾ ਸ਼ਾਹਬਾਦ ਸਿੰਘ ਸ਼ਵੀ ਜੋ ਕਿ ਉਹ ਤਾਂ ਜੰਗੀ ਰਾਣਾ ਪਿੰਡ ਦਾ ਹੈ ਤੇ ਇੱਕ ਉਸਦਾ ਹੀ ਕੋਈ ਦੂਰ ਦਾ ਕਜ਼ਨ ਹੈਗਾ ਖੁਸ਼ਪ੍ਰੀਤ ਸਿੰਘ ਔਰ ਕੋਸ਼ ਹੈਗਾ ਜੀ ਇਹਨਾਂ ਨਾਲ ਉਹਦੀ ਜਿਆਦਾ ਉੱਠਣਾ ਬੈਠਣਾ ਸੀਗਾ ਇਹ ਆਇਆ ਵੀ ਜੋ ਸ਼ਾਬਾਸ਼ ਅਵੀ ਆ ਉਹ ਉਹਨੇ ਹੀ ਆਪਸ ਹੀ ਇਹਨਾਂ ਦਾ ਤਾਲਮੇਲ ਹੋਇਆ ਸੀ ਉਹਨੇ ਹੀ ਆਖਿਆ ਸੀ ਚਲ ਆਪਣਾ ਉੱਥੇ ਪੀਜੀ ਹੈਗਾ ਤੁਸੀਂ ਆ ਜਿਓ ਆਪਾਂ ਬੈਠ ਕੇ ਇੰਜੋਏ ਕਰਾਂਗੇ ਤੇ ਜਿੱਥੋਂ ਇਹ ਕੰਮ ਵਾਤਾ ਵਾਦਾ ਇਸ ਲੈਵਲ ਤੱਕ ਆ ਗਿਆ ਸੀ ਮਾਰਿਆ ਜਣ ਬਾਅਦ ਚ ਬੁਲਾਏ ਸੀ ਉਹਨਾਂ ਵਿੱਚੋਂ ਮਾਰਿਆ ਜਿਹੜੇ ਪਹਿਲਾਂ ਸੀ ਉਹਨਾਂ ਵਿੱਚੋਂ ਮਾਰਿਆ ਨਹੀਂ ਜੀ ਇਹ ਜਦੋਂ ਇਕੱਠੇ ਹੋਏ ਸੀ ਕੋਈ ਆ ਜਾਂਦਾ ਸੀ ਚੱਲ ਜਾਂਦਾ ਸੀਗਾ ਜਿਹੜੇ ਜਦੋਂ ਲੜਾਈ ਹੋਈ ਉਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹ ਖੁਸ਼ਪ੍ਰੀਤ ਸਿੰਘ ਖੁਸ਼ ਸੀਗਾ ਅਮਰਿਤਪਾਲ ਤੇ ਆਪਣਾ ਜਿਹੜਾ ਸ਼ਾਹਬਾਤ ਸਿੰਘ ਉਰ ਸ਼ਾਹ ਸੀ ਇਹਨਾਂ ਵੱਲੋਂ ਹੀ ਹਥਿਆਰ ਦਾ ਵਰਤਿਆ ਗਿਆ ਸੀ ਇਹੀ ਉਹਦੇ ਮੇਨ ਦੋਸ਼ ਸੀਗਾ ਇਹ ਤਕਰੀਬਨ ਜੋ ਮਡਲੀ ਤਫਤੀਸ਼ ਹੁਣ ਤੱਕ ਸਾਹਮਣੇ ਆਇਆ ਹੈਗਾ ਕਿ ਜਿਹੜਾ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਜੀ ਉਹ ਮੈਜੋਰਿਟੀ ਆਫ ਦੀ ਫੈਮਿਲੀਸ ਜਿਹੜੀਆਂ ਉਹ ਖੇਤੀਬਾੜੀ ਨਾਲ ਸੰਬੰਧਤ ਹੈਗੀਆਂ ਨੇ ਬਾਕੀ ਕਿਸੇ ਇੱਕ ਦੋ ਹੋਰ ਵੀ ਫੈਮਿਲੀਸ ਆ ਉਹਨਾਂ ਦਾ ਕੋਈ ਆਪਣਾ ਪ੍ਰਾਈਵੇਟ ਹੈਗਾ ਤਾਂ ਪਰਿਵਾਰ ਸਾਰੇ ਇਸ ਕੰਮ ਕਰਨਾ ਸੀ ਮੁੰਡਿਆਂ ਦੀ ਉਮਰ ਛੋਟੀ ਸੀ ਕੋਈ ਹਾਈਲਾਈਟਸ ਦੀ ਤਿਆਰੀ ਸਕੂਲ ਕਾਲਜ ਸੀਗਾ ਤਾਂ ਇਹ ਇਦਾਂ ਦਾ ਸੀ ਸਾਡੀ ਜੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ ਜੀ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਵਾਂਟ ਹਾਸਲ ਕਰਾਂਗੇ ਜੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਬਿਲਕੁਲ ਕਲੀਅਰ ਕਰਾਂਗੇ ਇਹ ਤਾਂ ਹਜੇ ਮੁੱਢਲੀ ਪੜਤਾਲ ਦੀਆਂ ਚੀਜ਼ਾਂ ਸਾਹਮਣੇ ਆਈਆਂ ਫਿਰ ਵੀ ਇਹਨੂੰ ਅਸੀਂ ਢੰਗਾਈ ਨਾਲ ਤਫ਼ਤੀਸ਼ ਕਰਕੇ ਕੋਈ ਹੋਰ ਮੋਟਿਵ ਨਾ ਹੋਵੇ ਜਾਂ ਹੋਰ ਗੱਲਬਾਤ ਨਾ ਹੋਵੇ ਜਾਂ ਕਿਸੇ ਹੋਰ ਦੀ ਇਨਵੋਲਵਮੈਂਟ ਨਾ ਹੋਵੇ ਜਿਸ ਹੋਰ ਕਿਸੇ ਵੀ ਅਗਰ ਇਸ ਵਿਅਕਤੀ ਦੀ ਇਸ ਮੁਕੱਦਮੇ ਦੇ ਵਿੱਚ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਬੰਦ ਹੀ ਕਾਰਵਾਈ ਇਹ ਦੇਖੋ ਹੁਣ ਤੱਕ ਦੀ ਜੋ ਤਫਤੀਸ਼ ਤੇ ਹੀ ਸਾਹਮਣੇ ਆਇਆ ਹੈਗਾ ਕਿ ਜਿੱਥੇ ਇਹ ਪੀਜੀ ਚ ਰਹਿੰਦੇ ਸੀਗੇ ਉੱਥੇ ਹੀ ਇਹਨਾਂ ਕੋਲੇ ਜਿੱਦਾਂ ਕਾਪਾ ਟਾਈਪ ਜੋ ਪਤਾ ਲੱਗਿਆ ਹੈਗਾ ਉਹ ਸੀਗਾ ਬਾਕੀ ਇਹ ਇਨਵੈਸਟੀਗੇਸ਼ਨ ਚ ਅਸੀਂ ਹੁਣ ਉਹ ਸਾਡੇ ਵੈਪਨ ਵੀ ਰਿਕਵਰ ਕਰਾਵਾਂਗੇ ਵੈਪਨ ਦਾ ਸੋਰਸ ਕਿੱਥੋਂ ਲੈ ਕੇ ਆਏ ਸੀ ਕਿਉਂ ਰੱਖੇ ਹੋਏ ਸੀਗੇ ਇਹ ਚੀਜ਼ਾਂ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਬਿਲਕੁਲ ਕਲੀਅਰ ਕਰਾਂਗੇ ਕਿ ਹੋਰ ਵੀ ਹੈ ਜੇ ਜੋ ਵੀ ਪੀਜੀ ਐ ਚ ਲੱਗਦਾ ਜਦ ਗੱਤ ਬੰਦੇ ਬਿੜਾਉਂਦੇ ਆ ਉਥੇ ਦੇ ਮਤਰਾ ਦੇ ਖਰਾਬ ਵੀਰੇ ਦੀ ਉਸਤੇ ਦੇਖੋ ਸਾਡੇ মিডিਆ ਰਾਹੀਂ ਹੈ ਜਿੰਨੇ ਵੀ ਪੀਜੀ ਓਨਰਸ ਨੇ ਉਹਨਾਂ ਨੂੰ ਇਹੀ ਅਪੀਲ ਹੈ ਕਿ ਹੁਣ ਡੀਸੀ ਸਾਹਿਬ ਦੇ ਆਰਡਰਸ ਵੀ ਹੈਗੇ ਨੇ ਕਿ ਜਿਹੜੇ ਵੀ ਜਿਨ੍ਹਾਂ ਨੂੰ ਵੀ ਆਪਾਂ ਕਿਰਾਏ ਤੇ ਕਮਰਾ ਵਗੈਰਾ ਦਿੰਨੇ ਹੈਗੇ ਆ ਜਾਂ ਹੋਰ ਹੈਗਾ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਵਾਈ ਜਾਵੇ ਤਾਂ ਅਸੀਂ ਇਹਦੀ ਇੱਕ ਸਪੈਸ਼ਲ ਡਰਾਈਵ ਵੀ ਚਲਾਵਾਂਗੇ ਤੇ ਅਗਰ ਜਿਨ੍ਹਾਂ ਵੱਲੋਂ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਵਾਈ ਹੋਊਗੀ ਜੋ ਵੀ ਬੰਦੀ ਕਾਰਵਾਈ ਹੈਗੀ ਫਿਰ ਅਸੀਂ ਅਮਲ ਵਿੱਚ ਲੈ ਕੇ ਆਵਾਂਗੇ